ਫਰੈਂਡਸ, ਤੇ welcome ਕਰਦੇ ਤੁਹਾਡਾ ਆਪਣੇ YouTube channel ਦੇ ਉੱਤੇ Anhadh Gill Vlogs।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਨਹਦ ਅੱਜ ਚੱਲਿਆ ਵਾ ਆਪਣੀ ਦੀਦੀ ਕੋਲ, ਨੀਤੂ ਦੀਦੀ ਕੋਲ, ਹਨਾ।
ਹਾਂਜੀ।
ਮੈਂ ਵੀ ਜਾਣਾ ਸੀ, ਮੈਨੂੰ ਵੀ ਉਹਨਾਂ ਨੇ ਕਿਹਾ ਸੀ ਕਿ ਭੂਈ ਤੁਸੀਂ ਵੀ ਆ ਜਾਓ, ਤੇ ਪਰ ਮੈਂ ਠੀਕ ਨਹੀਂ ਹਾਂ। ਕੱਲ ਦਾ ਪ੍ਰੋਗਰਾਮ ਵੇਖ ਕੇ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਬਿਮਾਰ ਹੋ ਗਏ ਹਾਂ, ਬੁਖਾਰ ਜਿਹਾ ਹੋ ਗਿਆ ਸੀ, ਇਸ ਕਰਕੇ ਮੇਰੇ ਕੋਲ ਜਾਇਆ ਨਹੀਂ ਗਿਆ।
ਹਾਈਟ
ਭਤੀਜੀ ਮੈਨੂੰ ਫੋਨ ਕਰਨ ਦੀ ਸੀ ਕਿ ਆ ਜਾਓ ਭੂਈ ਤੁਸੀਂ ਵੀ ਸਾਰੇ ਜਾਣੇ, ਤੇ ਪਰ ਗਰਮੀ ਕਰਕੇ ਹੁਣ ਦਿਲ ਨਹੀਂ ਕਰਨ ਦਿਆ ਜਾਣ ਨੂੰ। ਤੇ ਮੈਂ ਉਹਨੂੰ ਕਿਹਾ ਫੇਰ ਆਵਾਂਗੇ, ਫਿਰ ਕਹਿੰਦੀ ਅਨਹਦ ਨੂੰ ਭੇਜ ਦਿਓ। ਅਨਹਦ ਹੁਣ ਜਾ ਰਿਹਾ ਆਪਣੀ ਦੀਦੀ ਕੋਲ। ਚੱਲਿਆ ਵਾਂ
ਮੈਂ ਹਾਈਟ ਚੈੱਕ ਕਰਨ ਦਿਆ।
ਮੇਰੇ ਜਿੱਡਾ ਉਹ ਚੱਲਿਆ ਵਾ, ਤਾਂ ਹਾਈਟ ਕੀ ਚੈੱਕ ਕਰਨੀ।
ਹੀਲ ਪਾਈ।
ਹਾਂ, ਹੀਲ ਪਾਈ। ਤੇ ਅਨੰਦ ਫਿਰ ਚੱਲਿਆ ਭਾਬੀ ਉਹਨਾਂ ਦੇ ਨਾਲ। ਫਿਰ ਮੈਂ ਉਹਨੂੰ ਕਿਹਾ ਤੂੰ ਜਾ ਆ, ਹਨਾ। ਅਨੰਦ ਨੂੰ ਵੈਸੇ ਵੀ ਛੁੱਟੀਆਂ ਸੀ ਤੇ ਇਹਨੇ ਘਰ ਬੋਰ ਹੋਣਾ ਸੀ, ਇਹਨੇ ਮੈਨੂੰ ਕਹਿਣਾ ਸੀ ਮੈਂ ਬੋਰ ਹੋਣ ਦੀ ਮੰਮਾ, ਬੋਰ ਹੋਣ ਦੀ। ਮੈਂ ਕਿਹਾ ਫਿਰ ਤੂੰ ਜਾ ਤੂੰ, ਚਲ ਆ ਮੈਂ ਤੈਨੂੰ ਛੱਡ ਕੇ ਆਵਾਂ ਭਾਬੀ ਘਰੇ। ਚਲੋ ਚੱਲੀਏ।
ਨਾ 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 ਨਾ।
ਅੱਛਾ, ਨਾਨੂ ਮਿਲਣਾ, ਚੱਲ ਜਾ
ਨਾਨੂ।
ਜਾ ਮਿਲ ਲਾ। ਆਨੰਦ ਵਾਂਡੇ ਚੱਲਿਆ ਵਾ। ਹੂੰ, ਨੀਤੂ ਕੋ ਚੱਲਿਆ, ਚਗਾਵੇਂ ਚੱਲਿਆ ਆਨੰਦ, ਚਗਾਵੇਂ ਜਾ ਰਿਹਾ ਵਾ ਆਪਣੀ ਭੈਣ ਨੂੰ ਮਿਲਣ ਭਾਬੀ ਹੁਣਾਂ ਨਾਲ। ਰਾਣੇ ਹੁਣੀ ਚੱਲੇ ਨਾ ਖੂਹ ਵਾਲੇ। ਹੂੰ, ਹੁਣ ਆਨੰਦ ਨੂੰ ਮੈਂ ਛੱਡ ਆਵਾਂ ਭਾਬੀ ਦੇ ਘਰ, ਇਹਨਾਂ ਨੂੰ ਮੈਂ ਸੀ ਸੀ ਆਫ ਕਰਾਵਾਂ, ਹਨਾ ਆਨੰਦ। ਓ ਹੋ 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 ਅਨਹਦ, ਬੜੀ ਜ਼ਿਆਦੀ ਗਰਮੀ।
ਛਤਰੀ ਲੈ ਕੇ ਆਓ।
ਓ ਹੋ ਹੋ ਹੋ, ਤੁਹਾਡਾ ਭਲਾ ਹੋ ਜੇ।
ਇੱਥੇ ਡਿੱਗ ਰਹੀ, ਇੱਥੇ ਬਰਫ਼ ਡਿੱਗਣ ਵਾਲੀ ਬੜੀ ਜ਼ਿਆਦਾ ਡਿੱਗ ਰਹੀ ਹੈ
ਕਿੱਥੇ ਬਰਫ਼ ਡਿੱਗਣੀ ਆ?
ਇੱਥੇ।
ਇੱਥੇ ਡਿੱਗਣੀ। ਆਨੰਦ ਹੁਣ ਚੱਲਿਆ ਵਾ। ਆਨੰਦ ਗਰਮੀ ਬੜੀ ਓ।
ਪੰਜਾਬ 'ਚ ਹੁਣ ਬਰਫ਼ ਡਿੱਗਣ ਵਾਲਾ ਮੌਸਮ ਹੋਇਆ।
ਗੱਡੀ ਆ ਗਈ ਜਾਪਦੀ। ਆਨੰਦ ਟਾਈਮ ਦੇ ਨਾਲ ਹੀ ਬਾਹਰ ਨਿਕਲਿਆ ਮੈਨੂੰ ਲੱਗਦਾ। ਉਹਨਾਂ ਦੀ ਗੱਡੀ ਵੀ ਆ ਗਈ। ਉਹਨਾਂ ਦੀ ਕਿ ਹੋਰ ਕਿਸੇ ਦੀ ਆ? ਲੰਘ ਗਈ। ਤੇ ਕੱਪੜੇ ਤੇ ਲਿਆਂਦੇ ਨੀ ਜਿਹੜੇ ਬਾਅਦ ਚੇਂਜ ਕਰਨੇ ਗਰਮੀ। ਜਾਂ ਭੱਜ ਕੇ ਲੈ ਗਿਆ, ਉਹ ਪਏ।
ਕਿੱਥੇ ਪਏ?
ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜਿਆ ਭੱਜਿਆ ਅਨਹਦ, ਭੱਜਿਆ ਭੱਜਿਆ ਭੱਜਿਆ। ਗਰਮੀ ਇੰਨੀ ਕਿਤੇ ਅਨਹਦ ਭੱਜ ਭੱਜ ਕੇ ਬੇਹੋਸ਼ ਨਾ ਹੋ ਜਾਈ ਕਿਤੇ। ਗੇਟ ਵੀ ਗਰਮ, ਹੱਥ ਲਾਉਣ ਨੂੰ ਨੀ ਜੀ ਕਰਨ ਦਿਆ।
ਭਾਬੀ ਜੀ ਨੂੰ
ਅਜੇ ਤਾਂ ਨਹਾਉਣ ਦੇ ਲੱਗਦਾ ਭਾਬੀ ਹੁਣੀ। ਆਵਾਜ਼ ਮਾਰ
ਭਾਬੀ, ਭਾਬੀ,
ਭਾਬੀ ਨਹਾਉਣ ਦੇ। ਚਲੋ ਫਿਰ ਵੇਟ ਕਰੋ, ਅਜੇ ਨੀ ਕੋਈ ਵੀ ਆਇਆ।
ਚਲੋ ਅੰਦਰ ਆ ਜਾਓ।
ਓਹੋ ਹੋ ਹੋ ਅਨਹਦ ਕੋਈ ਵੀ ਨੀ ਦਿਖਾਉਂਦਿਆ। ਦੀਆਂ ਹੁੰਦੀਆਂ ਵਾਂਡੇ ਦੀਆਂ। ਤੁਸੀਂ ਵੀ ਚੱਲੇ ਜੋ? ਮੈਂ ਭਾਬੀ ਇਕੱਲੀ ਚੱਲੀ। ਅਨੰਦ ਵੀ ਹੋ ਗਈ ਤਿਆਰ ਹੋ ਕੇ ਆ ਗਈ ਆ, ਭਾਬੀ ਨਹਾਉਂਦੇ ਆ। ਸਾਰੇ ਚੱਲੇ ਆ ਤੇ
ਤੁਸੀਂ ਨਹੀਂ ਚੱਲੇ?
ਮੈਂ ਨੀ ਚੱਲੀ।
ਨਹੀਂ, ਨਾਨੂ ਚੱਲੇ।
ਹਾਂ, ਅਨੰਦ ਨੂੰ ਘਰੋਂ ਆਉਂਦਿਆਂ ਤੱਕ ਇੰਨਾ ਹੀ ਤੇਹ ਲੱਗ ਗਈ। ਆਉਂਦੇ ਪਾਣੀ ਪਿਆ ਦਿਓ, ਪਾਣੀ ਦੇ ਦਿਓ, ਠੰਡਾ ਪਾਣੀ ਦੇ ਦਿਓ।
ਭਾਬੀ ਵੀ ਹੋ ਗਈ ਤਿਆਰ, ਸਾਰੇ ਚੱਲੇ ਵਾਂਡੇ, ਅਨਹਦ ਵੀ ਚੱਲੀ ਨਾਲ ਇਹਨਾਂ ਦੇ ਤੇ ਮੈਂ ਰਹਿ ਗਈ ਇਕੱਲੀ।
ਮੈਂ ਕਿਹਾ ਆਇਆ ਚੱਲੀਏ।
ਨੇ ਗਰਮੀ ਬੜੀ ਜੇ, ਮੈਂ ਕੱਲ ਦਾ ਬੁਖਾਰ ਜਿਹਾ ਹੋ ਗਿਆ ਸੀ ਥੋੜਾ ਜਿਹਾ, ਇਸ ਕਰਕੇ ਮੈਨੂੰ ਆਇਆ ਸੀ ਨਵ ਦਾ ਫੋਨ, ਮੈਂ ਉਹਨੂੰ ਕਿਹਾ ਕੋਈ ਨਹੀਂ ਬਾਅਦ ਵਿੱਚ ਆਵਾਂਗੇ, ਤੁਸੀਂ ਜਾਓ। ਕੀ ਪਤੀ ਕੀ ਭਤੀਜੀ ਕੀ ਲੱਗਦੀ ਤੁਹਾਡੀ?
ਦੋਹਤੀ ਲੈ ਕੇ।
ਦੋਤੀ ਭਾਬੀ ਭਾਬੀ ਕਹਿੰਦੀ ਨਾ ਤੁਹਾਨੂੰ।
ਨਨਾਣ ਲੈ ਕੇ।
ਹਾਂ। ਮੈਨੂੰ ਤਾਂ ਆਪ ਬੜੀ ਹੈਰਾਨੀ ਹੋਈ, ਤਿਆਰ ਹੋ ਗਈ ਅੱਜ।
ਆਣਾ ਆਣਾ ਤਾਂ ਇਕੱਲੇ ਜਾਂਦੇ, ਸਾਡੇ ਨਾਲ ਚੱਲ ਜਾ ਕਰ ਜਿੱਥੇ ਹੀ ਜਾਂਦੇ ਆ।
ਆਹੋ ਹਨਾ, ਹੁਣ ਛੁੱਟੀਆਂ ਇਹਦੀ ਕੱਲ ਵਾਲੀ ਛੁੱਟੀ ਬੜੀ ਵਧੀਆ ਰਹੀ ਤੇ ਅੱਜ ਵਾਲੀ ਵੀ।
ਆਨਾ ਆਨਾ ਤੇ ਨਹੀਂ, ਪੰਜ ਸੱਤ ਦਿਨ ਛੱਡਣਾ ਉੱਥੇ ਰਹਿ ਜਾਗੇ।
ਰਹਿਣਾ ਹੀ ਆਨੰਦ,
ਅੱਛਾ।
ਕੁਛ ਨਹੀਂ ਹੁੰਦਾ। ਆਨੰਦ ਨੂੰ ਵੇਖ ਕਿੰਨਾ ਚਾਅ ਚੜਨ ਦਿਆ ਜਾਣ ਦਾ।
ਹਾਂ, ਪਰਸੋਂ ਲੱਗੀ ਗੱਲ।
ਤੇ ਟੋਰਾਂ ਵੱਜੀਆਂ, ਚੱਲੇ ਆਪਣੀ ਨਨਾਣ ਕੋ।
ਸਾਡੀ ਕੁੜੀ ਤਾਂ ਜ਼ਿਆਦਾ ਕਰਕੇ ਤਿਆਰ ਹੋਈ।
ਨਨਾਣ ਲਾ ਨਹੀਂ, ਨਨਾਣ ਨਹੀਂ ਸੱਚ, ਭਤੀਜੀ ਕੋ ਚੱਲੀ ਭਾਬੀ।
ਆਹ ਤਾਂ ਸਾਡੀ ਕੁੜੀ ਨਾਈਟ ਕਰਕੇ ਤਿਆਰ ਹੋਈ ਆ।
ਜਾਣਾ ਸੀ ਮੈਂ ਵੀ, ਮੈਨੂੰ ਫੋਨ ਆਉਂਦੇ ਸੀ ਉਹਦੇ ਬਾਅਦ ਚ ਕਹਿੰਦੇ ਆਨੰਦ ਨੂੰ ਭੇਜ ਦਿਓ ਜ਼ਰੂਰ, ਗਰਮੀ ਬੜੀ ਜੇ।
ਮੈਂ ਕਿਹਾ ਸਾਡੀ ਕੁੜੀ ਤਾਂ ਫਤਿਹ ਉਹਦੇ ਕਰਕੇ ਨਾਈਟ ਕਰਕੇ ਤਿਆਰ ਹੋਈ।
ਚੱਲ ਕੋਈ ਨਹੀਂ, ਹੁਣ ਜਾ ਆਇਆ ਆਨੰਦ।
ਹਾਂ, ਉਹ ਗੱਲ ਗਏ ਹਾਂ ਅਸੀਂ ਇਹਦੀ ਮਾਸੀ ਦਾ ਪੋਤਰਾ ਵੇਖਣ। ਅੱਛਾ।
ਵੇਖਦੇ ਆ ਜਦੋਂ ਵਿਆਹ ਵਿਊ ਤੇ ਗਏ ਨੀ ਤੁਸੀਂ, ਉਦੋਂ ਵੇਖਦੇ, ਤੁਹਾਨੂੰ ਦੱਸਦੇ ਨਹੀਂ ਵੇਖਦਾ ਮੈਂ ਵੀ।
ਹਾਂਜੀ ਹਾਂਜੀ, ਤੁਸੀਂ ਨਹੀਂ ਵਹਿੰਦੇ? ਠੀਕ ਆ, ਹੁਣ ਤੁਹਾਨੂੰ ਵੀ ਵੇਖਣਗੇ ਤੁਹਾਡੇ ਗਵਾਂਢੀ ਫਿਰ।
ਠੀਕ ਹੈ।
ਹੁਣ ਪੁੱਛਣਗੇ ਤੁਹਾਡੀ ਰਿਸ਼ਤੇਦਾਰੀ ਕੀ ਉਹਨਾਂ ਨਾਲ।
ਸਹੀ ਗੱਲ ਆ, ਗਰਮੀ ਬੜੀ ਭਾਬੀ, ਮੈਂ ਗਰਮੀ ਵੀ ਬੜੀ ਲੱਗਣੀ ਜੇ।
ਚੱਲ ਪੁੱਤ। ਉਹਨੇ ਵੀ ਆਪ ਗੇੜ ਮਾਰ ਗੇੜ ਨਹੀਂ ਮਾਰਦਾ।
ਹਾਂ ਸਹੀ ਗੱਲ ਜੇ।
ਹਾਂ, ਤੇ ਹੋਰ ਕੀਪਰ ਰੱਖਿਆ ਸੀ। ਬਹਿ ਜਾ ਅੱਗੇ।
ਗੁਰਨਵਾਜ, ਉਹ ਕੌਣ ਹੈ ਸਾਹਮਣੇ? ਕੌਣ ਹੈ ਸਾਹਮਣੇ? ਕੌਣ ਹੈ ਉਹ ਵੀਡੀਓ ਦੇ ਵਿੱਚ?
ਪਾਪਾ ਕਹਦੇ, ਪਾਪਾ ਕਹਦੇ,
ਹੈਂ, ਆਪੇ ਬੋਲਣ ਡਿਆ ਹੈਗੇ। ਬੰਦ ਕਰ ਦੇ।
ਆਪੇ ਕਰਤੀ ਉਹਨੇ।
ਆਹ ਬੰਦ ਹੋ ਗਿਆ ਜੀ, ਆ ਲੈ ਬੰਦ ਹੋ ਗਿਆ ਜੀ। ਹੁਣ ਹੁਣ ਫਿਰ ਐ ਐ ਐ ਉਹ ਭੰਗੜਾ ਭੰਗੜਾ ਭੰਗੜਾ। ਗੁਰਨਵਾਜ ਨੇ ਭੰਗੜਾ ਵੀ ਸਿੱਖ ਲਿਆ ਹੁਣ, ਹਨਾ ਓਏ?
ਉਹਨਾਂ ਭੰਗੜਾ ਪਾ ਦੇ ਨਾ, ਗਾਣਾ ਲਾ ਕੇ ਦਈਏ। ਚੱਲ ਨਹੀਂ ਨਹੀਂ ਆਂਦਾ,
ਆਹ ਬੰਦ ਕਰਤਾ ਹੀ ਉਹਨੇ, ਉਹ ਵੇਖ ਲਾ ਗੁਰਨਵਾਜ, ਉਹ ਬੰਦ ਕਰਤਾ ਪਾਪਾ ਤੇਰੇ ਨੇ। ਉਹ
ਇਹਨੇ ਕੀਤਾ ਪਈ।
ਉਹ ਵੇਖ ਲਾ, ਕੋਈ ਵੀ ਨਹੀਂ ਹੈਗਾ ਉਹਦੇ ਵਿੱਚ। ਉਹ
ਉਹ ਆ ਗਿਆ ਜੀ ਅਨਹਦ, ਆ ਗਿਆ ਜੀ। ਹਾਏ ਅਨਹਦ, ਸਤਿ ਸ਼੍ਰੀ ਅਕਾਲ।
ਹੈਲੋ।
ਆਇਆ ਮਜ਼ਾ
ਬੜਾ ਜ਼ਿਆਦਾ।
ਬੜਾ ਜ਼ਿਆਦਾ?
ਹਮ।
ਅਨਾਇਤ ਵੀ ਨਹੀਂ ਗਈ ਫਿਰ ਵੀ ਆਇਆ। ਅੱਛਾ, ਸਾਨੂੰ ਨੀ ਯਾਦ ਕੀਤਾ?
ਕੀਤਾ।
ਅੱਛਾ, ਆ ਗਏ ਸਾਰੇ?
ਹਾਂਜੀ।
ਭਾਬ ਤੇ ਭਾਬੀ ਦਾ ਫੋਨ ਵੀ ਲੈ ਆਈ ਤੂੰ ਲਿਫਾਫੇ ਚ।
ਨਹੀਂ, ਭਾਬੀ ਦੇ ਭਾਬੀ ਦੇ ਹੱਥ 'ਚ ਨਹੀਂ। ਨਹੀਂ ਲਿਫਾਫੇ 'ਚ।
ਚਲ ਗਏ ਉਹ?
ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਪਤਾ ਲੱਗ ਗਿਆ, ਮੈਂ ਵੇਖ ਲਿਆ। ਉਹ ਚਲ ਗਏ ਰਾਣੇ ਹੁਣੀ ਚਲ ਗਏ ਛੱਡ ਤਾਰ ਕੇ ਉਹਨਾਂ ਨੂੰ।
ਹੁਣ ਹਮ, ਪਤਾ ਨਹੀਂ।
ਅੱਛਾ, ਨਾਨੂ ਉਧਰ ਨੇ?
ਹਾਂਜੀ।
ਸਾਢੇ ਛੇ ਹੋ ਚੱਲੇ ਤੇ ਧੁੱਪ ਅਜੇ ਵੀ ਨਹੀਂ ਜਾਂਦੀ। ਵੀਰ ਜੀ, ਤੁਸੀਂ ਕਰਨ ਦੇ ਜੋ?
ਮੈਂ ਪਾਣੀ ਲੱਗਾ ਲਾਉਣ ਤੇ ਮੈਂ ਕਿਹਾ ਚਲੋ ਥੋੜਾ ਹੋਰ ਠੰਡਾ ਹੋ ਜਾਂਦਾ।
ਆਹੋ, ਇੰਨੀ ਧੁੱਪ ਜੇ ਵੀ ਸਾਢੇ ਛੇ ਹੋ ਗਏ ਜੇ ਤੇ ਫਿਰ ਵੀ ਕਿੰਨੀ ਜ਼ਿਆਦੀ ਧੁੱਪ। ਬਾਹਰ ਤਾਂ ਨਿਕਲਣ ਨੂੰ ਨਹੀਂ ਜੀ ਕਰਨ ਦਿਆ। ਮੈਂ ਹੋ ਕੇ ਆ ਗਏ, ਮਿਲ ਕੇ ਆਈਏ ਉਹਨਾਂ ਨੂੰ। ਕੀ ਸੁਣਾਉਂਦੇ ਗੱਲਬਾਤ ਵਾਂਡੇ ਵਾਲਿਆਂ ਦੀ?
ਇੱਥੇ ਤੇਰੀ ਸੇਵਾ ਸੁਵਾ ਕਰਦੇ ਆ।
ਸੇਵਾ ਸੁਵਾ ਸੇਵਾ ਕਿਹੜੀ ਕਰਨੀ ਜੇ?
ਮੈਂ ਉਹ ਦੂਜੀ ਸੇਵਾ ਵਾਲਾ ਨਹੀਂ।
ਨਹੀਂ ਕੋ।
ਕਿੱਦਾਂ ਦਾ ਰਿਹਾ ਵਾਂਡਾ ਤੁਹਾਡਾ?
ਇਹ ਨਹੀਂ ਖਾਂਦਾ ਨਾ ਮੀਟ ਨਾ ਅੰਡਾ ਨਾ ਕੁਛ ਨਹੀਂ ਖਾਂਦਾ।
ਬੜਾ ਵਧੀਆ ਰਿਹਾ।
ਇਹ ਸਾਰਾ ਪਰਿਵਾਰ ਹੀ ਨਹੀਂ ਖਾਂਦੇ।
ਮੇਰੀ ਤਿਆਰੀ ਨਹੀਂ ਨਾ ਹੋਈ।
ਚੱਲ ਇਹ ਘੜੀ ਘੜੀ ਬੁਲਾਵਾਂਗੇ ਤੇ।
ਵੀਰ ਜੀ, ਅੱਜ ਤੁਹਾਨੂੰ ਪੱਕਾ ਤੁਹਾਡੇ ਗਵੰਡੀ ਵੇਖਣਗੇ।
ਉਹ ਮਾਸੀ ਦੇ ਸਾਹਮਣੇ ਨਹੀਂ ਘਰ ਵਾਲੇ, ਉਹ ਵੇਂਦੇ ਦੱਸਦੇ, ਉਹਨਾਂ ਨੇ ਵਿਆਹ ਤੇ ਵੇਖਿਆ।
ਆਹੋ ਆਹੋ, ਉਹਨਾਂ ਨੇ ਵਿਆਹ ਤੇ ਵੇਖਿਆ ਸੀ।
ਚਾਚਾ ਜੀ ਨੂੰ ਖੜਦੇ ਨਹੀਂ ਤੁਸੀਂ, ਮੈਂ ਦੱਸਦੀ ਅੱਜ ਆਉਂਦੇ ਨਾ ਸ਼ਾਮ ਨੂੰ, ਮੈਂ ਕਹਿਣਾ ਤੁਹਾਨੂੰ ਖੜਦੇ ਨਹੀਂ, ਘਰੇ ਛੱਡ ਜਾਂਦੇ ਰੋ ਹਰ ਵਾਰੀ।
ਕੌਣ?
ਚਾਚਾ ਜੀ ਨੂੰ।
ਤੁਸੀਂ
ਆਹੀ ਉਹ ਆ ਵੀ ਨਹੀਂ ਜਾਂਦਾ ਫਿਰ। ਹੁਣ ਇਹਨਾਂ ਨੇ ਅਖੰਡ ਪਾਠ ਕਰਾਉਣਾ ਤੇ ਉਹ ਇਹ ਆਂਦੇ ਆ, ਉਹ ਆਂਦਾ ਮੈਂ ਨਹੀਂ ਜਾਣਾ, ਪਹਿਲੋਂ ਹੀ ਆਂਦਾ। ਅਸੀਂ ਦੱਸ ਕਿਤੇ ਨਾਲ ਜਾਣਾ ਸੀ? ਸਾਨੂੰ ਕੌਣ ਖੜੇ?
ਐਵੇਂ ਭੂਆ ਨੇ ਆ ਚਾਚਾ ਤੇਰਾ ਕਸੂਰ ਬੜਾ ਤੇ ਤੇਰੇ।
ਇਹਨੇ ਮੈਨੂੰ ਲੱਗਦਾ ਜ਼ਿਆਦਾ ਹੀ ਵੇਖਿਆ ਵਾਂਡਾ, ਗਲਾ ਬਹਿ ਗਿਆ ਵਾ।
ਹਾਂ, ਮੈਂ ਤਾਂ ਖਾ ਖਾ ਗਲਾ ਹੀ ਭਾ ਬੈਠਾ।
ਥੋੜਾ ਘੱਟ ਖਾ ਲੈਣਾ ਸੀ।
ਹਾਂ, ਘੱਟ ਹੀ ਖਾਣਾ, ਬੋਲੋ ਬੋਲੀ ਵੱਧ ਖਵਾਈ ਜਾਂਦੇ ਤੇ ਗਰਮੀ ਨਾ ਕਰੇ।
ਸਭ ਤੋਂ ਜ਼ਿਆਦਾ ਫਤਿਹ ਨੇ ਵੇਖਿਆ ਹਨਾ ਫਤਿਹ?
ਪਤਾ ਨਹੀਂ ਤਾਂ ਉਹਨਾਂ ਦੀ ਇੱਕ ਇੱਕ ਚੀਜ਼ ਕੱਢ ਕੇ ਤੇ ਵੇਖ ਕੇ ਚੈੱਕ ਕੀਤੀ।
ਚੈੱਕ ਕੀਤੀ ਸਭ।
ਹੁਣ ਮੈਨੂੰ ਨਾ ਤੁਹਾਡੀ ਫਰਿੱਜ 'ਚ ਸਮੋਸੇ ਨਹੀਂ ਹੈਗੇ।
ਗੱਡੀ, ਇੱਕ ਜਹਾਜ਼ ਜਿਹਾ ਸੀ, ਇੱਕ ਅੱਧੀ ਪਤਾ ਨਹੀਂ ਇੱਕ ਕੀ,
ਕੀ ਕਹਿੰਦਾ?
ਮੈਂ ਤੁਹਾਡੀ ਫਰਿੱਜ 'ਚ ਸਮੋਸੇ ਨਹੀਂ ਹੈਗੇ।
ਪਰ ਉੱਥੇ ਉੱਥੇ ਟੰਗ ਆਇਆ ਮੰਮੀ ਉਹਨਾਂ ਦਾ।
ਅੱਛਾ।
ਮੈਂ ਸਾਡੀ ਫਰਿੱਜ 'ਚ ਸਮੋਸੇ ਨਹੀਂ ਹੈਗੇ।
ਸਮੋਸੇ ਖਾਣੇ ਆ? ਮੰਗਾ ਦਈਏ? ਖਾਣੇ ਆ?
ਆਹੋ।
ਨੀਤੂ ਨੂੰ ਜਾ ਕੇ ਕੋਕਾ
ਮੰਗਾ ਦਾਂ?
ਨਹੀਂ ਨਹੀਂ ਦੀਦੀ, ਉਹ ਉੱਥੇ ਖਾਦੇ ਨਹੀਂ ਤੇ ਕੋਈ ਖਾਧਾ ਨਹੀਂ ਗਿਆ।
ਨੀਤੂ ਨੂੰ ਜਾ ਕੇ ਆਂਦਾ ਕੋਕਾ ਕੋਲਾ ਮੰਗਾ।
ਅੱਛਾ, ਵਧੀਆ ਤੇ ਪੁਰਾਣੇ ਇਹੋ ਜਿਹੇ ਹੋਣੇ ਚਾਹੀਦੇ ਯਾਰ।
ਨਹੀਂ, ਉਹਨੇ ਜੂਸ ਜਿਹਾ ਲਿਆਂਦਾ ਸੀ, ਇਹ ਨਹੀਂ ਪੀਂਦਾ। ਤੇ ਆਂਦੀ ਵੀ ਤੂੰ ਕੀ ਪੀਣਾ ਵਾ? ਤੂੰ ਨਹੀਂ ਪੀਣਾ। ਕਹਿੰਦਾ ਕੋਕਾ ਕੋਲਾ ਪੀਣਾ ਮੈਂ।
ਸਹੀ ਗੱਲ ਆ।
ਮੈਂ ਨਹੀਂ ਜੂਸ ਪੀਂਦਾ।
Bye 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 bye.
ਇਹ ਬਚ ਕੇ ਜਾਊ ਕਿੱਥੇ ਨਾਰੀਅਲ? ਪੈਸੇ ਪੂਰੇ ਕਰਨੇ ਇਹਦੇ।
ਪੈਸੇ ਪੂਰੇ ਕਰਨੇ ਹੈਗੇ।
ਇੱਧਰ ਵੇਖ ਰਜਿੰਦਰ ਵੀਰ ਕਹਿੰਦਾ ਪਾਣੀ ਤੇ ਤਾਂ ਪੀ ਲਿਆ, ਹੁਣ ਚ ਪੈਸੇ ਵੀ ਪੂਰੇ ਕਰਨੇ ਚ ਕਿਤੇ ਗਿਰੀ ਕੱਢ ਕੇ।
ਗਿਰੀ ਕੱਢ ਕੇ ਵਿਖਾਉਣੀ ਤੁਹਾਨੂੰ।
ਉਹ ਮੇਰਾ ਟਾਈਮ ਹੋ ਗਿਆ ਫਿਰ ਉਹਨੂੰ ਸਵੇਰੇ ਅਜੇ ਪਾਇਆ।
ਆਓ ਬਿੱਲੀ, ਬਿੱਲੀ ਤੁਹਾਡੀ ਦਾ ਟਾਈਮ ਹੋ ਗਿਆ ਜੀ ਦੁੱਧ ਦਾ।
ਇਹਨੇ ਹੁਣ ਮੇਰੇ ਮਗਰ ਆਉਣਾ ਹੀ ਫੇਰ।
ਉਹ ਹੀ ਆਉਂਦੀ ਜਾਂਦੀ ਇੱਧਰ ਨੂੰ ਤੇਰੇ ਵੱਲ ਨੂੰ।
ਆਹੋ, ਵੇਖ ਲਿਆ ਈ, ਆ ਜਾ ਆ ਜਾ।
ਆ ਵੇਖ ਲਾ, ਵੀਰ ਦਾ ਪੂਰਾ ਜ਼ੋਰ ਲੱਗਣ ਡਿਆ ਈ।
ਵੀਰ ਕਹਿੰਦਾ ਚੁੱਕੀ ਇੱਕ ਉਧਰ ਵੀ ਰੱਖਿਆ ਜੇ ਵੀਰ, ਲਿਆਵਾਂ?
ਪਹਿਲੋਂ ਆਇਆ ਤਾਂ ਵੇਖੀ ਵੀ ਇਹਦਾ ਐਕਸਪੈਰੀਮੈਂਟ ਕਰ ਲਈਏ ਨਾ ਪਹਿਲੋਂ।
ਇਹ ਉਹ ਚੋਂ ਕੀ ਨਿਕਲਦਾ ਪਹਿਲਾਂ ਇਹ ਤੇ ਵੇਖ ਲਓ। ਇਹ ਚੋਂ ਕੀ ਜਿੰਨ ਨਿਕਲਦਾ।
ਨਹੀਂ ਨਿਕਲੇਗੀ ਗਿਰੀ।
ਮੋਟੂ ਆ ਕੀ ਵੇਖਣ ਡਿਆ?
ਅਜੀਜੀ।
ਹੈਂ?
ਅਜੀਜੀ।
ਇਹ ਕੀ?
ਆ।
Art and craft.
ਅੱਛਾ, ਆਰਟ ਐਂਡ ਕਰਾਫਟ ਸਿੱਖਣ ਡਿਆ?
शीट लिया है और उसमें ट्रेस कर लिया।
ਕੀ ਕਰਨਾ, ਕੱਲਾ ਵੇਖਣ ਹੀ ਡਿਆ?
ਹਾਂਜੀ।
ਤੇ ਸਿੱਖਿਆ ਵੀ ਕਰਨਾ, ਫੇਰ ਹੀ ਫਾਇਦਾ ਇਹਦਾ।
ਇਹਨਾਂ ਕੋਲ ਸੀਟਸ ਹੈਗੀਆਂ ਨਾ, ਆਪਾਂ ਸੀਟਸ ਅੱਜ ਲੈ ਕੇ ਆਉਣੀਆਂ ਜੇ।
ਲੈ ਆਵਾਂਗੇ। ਅਨਹਦ ਛੁੱਟੀਆਂ ਇੰਜੋਏ ਕਰਨ ਡਿਆ ਆਪਣੀਆਂ ਪੂਰੀਆਂ, ਘੁੰਮੀ ਘੁੰਮੀ ਕਰਨ ਡਿਆ ਪੂਰੀ ਅਨਹਦ ਆਪਣੀ।
ਹਾਂਜੀ।
ਤੇ ਵਾਂਡਾ ਵੇਖ ਆਇਆ, ਨੀਤੂ ਨੂੰ ਹੋ ਮਿਲਾਇਆ?
ਹਾਂਜੀ, ਮੈਂ ਲਾਇਆ ਮੈਂ।
ਚੱਲ ਵਧੀਆ ਫਿਰ ਤੇ ਕਰੀਏ ਐਂਡ ਆਪਾਂ ਵੀਡੀਓ ਦਾ ਇੱਥੇ ਹੀ। ਫੇਰ ਆਪਾਂ ਕੱਲ ਜਾਵਾਂਗੇ ਨਵੀਂ ਥਾਂ ਤੇ ਤੇ ਨਵੀਂ ਜਗ੍ਹਾ ਤੇ, ਫਿਰ ਉਹਦੀ ਤੁਹਾਨੂੰ ਵੀਡੀਓ ਬਲੌਗ ਤੁਹਾਨੂੰ ਉਹ ਵੀ ਵਿਖਾਵਾਂਗੇ ਆਪਾਂ। ਹੁਣ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ। ਚੈਨਲ ਨੂੰ ਕਰ ਲਿਓ ਲਾਈਕ, ਸ਼ੇਅਰ ਤੇ subscribe.
Like, share, subscribe. Bye bye, take care.
Bye bye, take care.